ਜੇ ਆਪਾਂ ਮੰਨ ਕੇ ਚਲੋ 2.5 ਸਾਲ ਹੀ ਹੋਏ ਨੇ, ਛੋਟੇ ਛੋਟੇ ਬੂਟੇ, ਇਹਦੇ ਚੋਂ 2.5 ਲੱਖ ਰੁਪਈਆ ਆਮਦਨ ਹੈ। ਤੇ ਇਹਦਾ ਖਰਚਾ ਆਪਾਂ ਨੂੰ ਸਾਲ ਦਾ ਕਿੰਨਾ ਪੈ ਰਿਹਾ, ਜਿਵੇਂ ਰੇਹ ਸਪਰੇਅ ਦਾ ਲਾ ਲਓ?
ਸੀਗਾ ਪਹਿਲੇ ਸਾਲ ਹੀ ਮੈਂ ਇਹਦੇ ਤੋਂ 90,000 ਦਾ ਫਰੂਟ ਵੇਚ ਦਿੱਤਾ ਸੀਗਾ ਜੀ।
90,000 ਰੁਪਇਆ ਕਿੱਲੇ ਚੋਂ
ਹਾਂਜੀ, 1 ਏਕੜ ਤੋਂ।
ਫੁੱਲ ਫਲ ਨਾਲ ਝੁਕੇ ਪਏ ਨੇ ਜੀ। ਇੱਧਰ ਇੱਕੋ ਟਾਹਣੀ ਦੇ ਨਾਲ ਵੇਖੋ ਜੀ ਕਿੰਨੇ ਕਿੰਨੇ ਫਲ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਖੇਤੀਬਾੜੀ ਨਾਲ ਜੁੜੇ ਧੰਦਿਆਂ ਬਾਰੇ ਵੀਡੀਓ ਹੁਣ ਪਾਵਾਂ ਕਰਾਂਗੇ। ਤੇ ਅੱਜ ਨਾ ਜੀ ਆਪਣਾ ਦੋਸਤ ਹੀ ਹੈ ਜੀ ਸੋਨੂ, ਤੇ ਇਹਦੇ ਬਾਗ 'ਚ ਆਏ ਸੀ। ਇਹਨੇ ਬਹੁਤ ਹੀ ਵਧੀਆ ਨਾ ਮੰਨ ਕੇ ਚੱਲੋ ਬਾਕੀ ਜ਼ਮੀਨ 'ਚ ਤਾਂ ਇਹ ਕਣਕ ਝੋਨਾ ਹੀ ਲਗਾਉਂਦਾ ਹੈ, ਤੇ ਹੁਣ ਇਹਨੇ ਕੁਛ ਕੁ ਸਾਲ ਪਹਿਲਾਂ ਆ ਅਮਰੂਦਾਂ ਦਾ ਬਾਗ ਲਾਇਆ ਸੀ ਤੇ ਅਸੀਂ ਅੱਜ ਵੇਖਣ ਆਏ ਸੀ। ਬਹੁਤ ਵਧੀਆ ਆਮਦਨ ਲੈ ਰਿਹਾ ਇਹਦੇ ਚੋਂ, ਤੇ ਸਾਰੀ ਆਪਾਂ ਗੱਲਬਾਤ ਕਰਾਂਗੇ ਕਿਹੜੀ ਵੈਰਾਈਟੀ ਹੈ। ਇਹ ਬੂਟੇ ਵੀ ਇਹਨੇ ਬਾਹਰੋਂ ਹੀ ਮੰਗਾਏ ਨੇ ਜੀ, ਕਿ ਵੈਰਾਈਟੀ ਬਾਰੇ ਪੁੱਛਾਂਗੇ ਸਾਰੀ, ਕਿੰਨੀ ਇਨਕਮ ਹੈ ਇਹਦੇ ਬਾਰੇ ਪੁੱਛਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅੱਜ ਸਾਨੂੰ ਇਸ ਬਾਗ ਬਾਰੇ ਜਾਣਕਾਰੀ ਦੱਸੋ ਸਾਰੀ। ਇਹ ਬੂਟਾ ਕਿੰਨੇ ਚਿਰ ਦਾ, ਕਿੱਲੇ 'ਚ ਕਿੰਨੇ ਬੂਟੇ ਲੱਗਦੇ, ਸਾਰਾ ਜਾਣਕਾਰੀ ਦਿਓ ਜੀ।
ਇਹ ਜੀ ਜਿਹੜਾ ਬੂਟਾ ਹੈਗਾ ਲਗਭਗ 2.5 ਸਾਲ ਦਾ ਹੈਗਾ ਜੀ ਅਜੇ।
ਠੀਕ ਹੈ, 2.5 ਸਾਲ ਦਾ ਬੂਟਾ ਜੀ।
ਹਾਂਜੀ, ਇਹ ਕਿੱਲੇ ਦਾ 600 ਬੂਟਾ ਲੱਗਦਾ ਜੀ ਪ੍ਰੋਪਰ।
ਠੀਕ ਹੈ, ਠੀਕ ਹੈ ਜੀ।
ਜੇ ਸਹੀ।
600 ਬੂਟਾ ਇਹ ਕਿੱਲੇ ਦਾ ਲੱਗਦਾ ਜੀ। ਤੇ ਇਹ ਵੈਰਾਈਟੀ ਕਿਹੜੀ, ਨਾਂ ਕੀ ਇਸ ਵੈਰਾਈਟੀ ਦਾ ਜੀ?
ਇਸ ਵੈਰਾਈਟੀ ਦਾ ਨਾਮ ਹੈ Taiwan pink.
Taiwan pink variety ਦਾ ਨਾਂ ਹੈ ਜੀ।
ਹਾਂਜੀ,
ਤੇ ਇਹਦਾ ਵਿੱਚੋਂ ਪਿੰਕ ਨਾਮ, ਮਤਲਬ ਕਿ ਅਮਰੂਦ ਵਿੱਚੋਂ ਪਿੰਕ ਹੀ ਨਿਕਲਦਾ।
ਪਿੰਕ ਹੀ ਨਿਕਲੇਗਾ। ਹਾਂਜੀ, ਪਿੰਕ ਹੀ।
ਠੀਕ ਹੈ ਜੀ। ਤੇ ਬਾਕੀ ਸਾਈਜ਼ ਵੀ ਤੁਹਾਡੇ ਹੱਥ 'ਚ ਮੈਂ ਵੇਖ ਰਿਹਾ ਬਹੁਤ ਵੱਡਾ ਅਮਰੂਦ।
ਇਹ ਸਾਈਜ਼ ਆਪਦੇ ਹੱਥ ਗਏ ਜੀ, ਜਿੰਨਾ ਸਾਈਜ਼ ਚਾਹੇ ਵੱਧ ਤੋਂ ਵੱਧ ਸਾਈਜ਼ ਇਹਦਾ ਅੱਧੇ ਕਿੱਲੋ ਦਾ ਸਾਈਜ਼ ਤੁਸੀਂ ਲੈ ਸਕਦੇ ਹੋ ਜੀ।
ਅੱਛਾ ਜੀ,
ਇਹ ਜੇ ਸਹੀ ਕਰਦੇ।
ਆਹ ਵਾਕਈ ਆਹ ਵੇਖ ਸਕਦੇ ਹੋ ਤੁਸੀਂ ਨਾ, ਇਹ ਆ ਵੈਰਾਈਟੀ ਦਾ ਮੰਨ ਕੇ ਚਲੋ ਇੱਕ ਤਾਂ ਚਮਕ ਵੇਖੋ ਜੀ, ਸ਼ਾਇਦ ਫੋਨ 'ਚ ਹੋ ਸਕਦਾ ਓਨਾ ਕੈਪਚਰ ਨਾ ਆਵੇ, ਬਹੁਤ ਵਧੀਆ ਸ਼ਾਈਨਿੰਗ ਹੈ ਔਰ ਬਹੁਤ ਵਧੀਆ ਜਿਵੇਂ ਸੇਬ ਹੁੰਦਾ ਉਸ ਟਾਈਪ ਦਾ ਹੈ ਅਮਰੂਦ। ਤੇ ਇੱਧਰ ਵੀਰ ਜੀ ਵੇਖ ਸਕਦੇ ਹੋ, ਆਹ ਫਲ ਵੀ ਆਪਾਂ ਵੇਖ ਰਹੇ ਹਾਂ, ਜਿਵੇਂ ਕਿ ਫਲ ਵੀ ਆਮ ਨਾਲੋਂ ਜ਼ਿਆਦਾ ਹੈ ਜੀ। ਜਿਵੇਂ ਕਈ ਵਾਰੀ ਹੁੰਦਾ ਹੈ ਬੂਟਿਆਂ ਤੇ ਫਲ ਘੱਟ ਲੱਗਦਾ, ਇਹ 'ਚ ਤਾਂ ਗੁੱਛੇ ਲੱਗੇ ਪਏ ਆ ਜੀ।
ਹਾਂਜੀ, ਇਹ ਪਹਿਲੇ ਸਾਲ ਮੈਂ ਜਦੋਂ ਬਾਗ ਲਗਾਇਆ ਸੀਗਾ, ਪਹਿਲੇ ਸਾਲ ਹੀ ਮੈਂ ਇਹਦੇ ਤੋਂ 90,000 ਦਾ ਫਰੂਟ ਵੇਚ ਦਿੱਤਾ ਸੀਗਾ ਜੀ।
90,000 ਰੁਪਇਆ ਕਿੱਲੇ ਚੋਂ,
ਹਾਂਜੀ, 1 ਏਕੜ ਤੋਂ।
1 ਏਕੜ ਤੋਂ 90,000 ਦਾ ਫਰੂਟ ਸਿਰਫ ਇੱਕ ਸਾਲ ਦੇ ਬਾਗ ਚੋਂ ਵੇਚਤਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇਹਦੇ 'ਚ ਉਹ ਤਾਂ ਆਮਦਨ ਜ਼ਿਆਦਾ ਹੋਣੀ ਹੈ ਜੀ।
ਹਾਂਜੀ, ਹੁਣ ਜ਼ਿਆਦਾ ਪਿੱਛੇ ਦਿੱਤਾ ਸੀਗਾ ਜੀ। ਇਹ ਮੈਂ ਇੱਕ 6 ਮਹੀਨਿਆਂ ਦੇ ਵਿੱਚ 1.25 ਲੱਖ ਦਾ 6 ਮਹੀਨਿਆਂ 'ਚ ਵੇਚਤਾ।
ਠੀਕ,
ਹੁਣ ਬਾਕੀ ਵੇਚ ਰਹੇ ਜਿਵੇਂ ਜਿਵੇਂ ਮਾਲ ਤਿਆਰ ਹੋ ਰਿਹਾ ਤੇ ਹੁਣ।
ਮਤਲਬ ਕਿ 6 ਮਹੀਨਿਆਂ ਦੇ ਵਿੱਚ ਵੀਰ ਨੇ ਇੱਕ ਕਿੱਲੇ ਦੇ ਵਿੱਚੋਂ 1.25 ਲੱਖ ਦੇ ਅਮਰੂਦ ਵੇਚਤੇ ਨੇ ਜੀ। ਤੇ ਆਪਾਂ ਜੇ ਮੰਨ ਕੇ ਚਲੋ ਸਾਲ ਦੀ ਗੱਲ ਕਰੀਏ ਤੇ 2.5 ਲੱਖ ਰੁਪਈਆ ਫਿਰ ਆਪਾਂ ਕਮਾ ਰਹੇ ਹਾਂ ਇਹਦੇ ਵਿੱਚੋਂ।
ਹਾਂਜੀ, ਅਜੇ ਜਿਵੇਂ ਜਿਵੇਂ ਅਗਾਂਹ ਮੰਨ ਲਓ ਇਹਦੀ ਉਮਰ ਵਧੂਗੀ, ਉਵੇਂ ਉਵੇਂ 35 ਸਾਲ ਤੱਕ ਬੂਟੇ ਦੀ ਉਮਰ ਹੈਗੀ ਸਹੀ ਪ੍ਰੋਪਰ, ਜੇ ਸੇਵਾ ਵਧੀਆ ਕਰਕੇ ਜੀ।
ਠੀਕ ਹੈ ਜੀ,
ਅਗਾਂਹ ਜਿਵੇਂ ਜਿਵੇਂ ਇਹਦੀ ਉਮਰ ਵਧੂਗੀ, ਉਵੇਂ ਉਵੇਂ ਫਰੂਟ ਵੀ ਜ਼ਿਆਦਾ ਦੇਊਗਾ, ਕਿਉਂਕਿ ਅਜੇ ਤੱਕ ਤਾਂ ਬੂਟਾ ਛੋਟਾ ਨਾ, ਟਾਹਣੀਆਂ ਵੀ ਪਤਲੀਆਂ ਨੇ, ਤੇ ਉਹ ਜ਼ਿਆਦਾ ਕਈ ਵਾਰ ਫਰੂਟ ਆਉਂਦਾ ਤੇ ਟਾਹਣੀਆਂ ਟੁੱਟਣ ਦਾ ਚਾਂਸ ਰਹਿੰਦਾ।
ਠੀਕ ਹੈ,
ਫਿਰ ਇਸ ਕਰਕੇ ਅਸੀਂ ਛੋਟਾ ਅਮਰੂਦ ਹੀ ਤੋੜ ਲੈਂਦੇ ਹਾਂ ਜ਼ਿਆਦਾ।
ਠੀਕ ਹੈ ਜੀ। ਆਜੋ ਅੱਗੇ ਵੇਖਦੇ ਹਾਂ। ਆਹ ਜਿਵੇਂ ਤੁਸੀਂ ਵੇਖ ਸਕਦੇ ਹੋ, ਕੈਮਰੇ 'ਚ ਵੀ ਦਿਖਾਵਾਂਗੇ।
ਬੂਟੇ ਝੁਕੇ ਪਏ ਨੇ ਜੀ। ਬੂਟਾ ਤੁਸੀਂ ਵੇਖ ਲਓ, ਬਹੁਤ ਛੋਟਾ ਬੂਟਾ ਹੀ ਹੈ ਤੇ ਆ ਬਿਲਕੁਲ ਅਮਰੂਦਾਂ ਨਾਲ ਝੁਕੇ ਪਏ ਨੇ ਬੂਟੇ ਤੇ ਸਾਈਜ਼ ਵੀ ਬਹੁਤ ਵਧੀਆ ਅਮਰੂਦਾਂ ਦਾ। ਇੱਧਰ ਵੀ ਤੁਸੀਂ ਵੇਖ ਸਕਦੇ ਹੋ, ਆਹ ਵੇਖੋ, ਇਹ ਗੁੱਛਿਆਂ 'ਚ ਅਮਰੂਦ ਲੱਗਦੇ ਨੇ ਜੀ। ਜੇ ਆਪਾਂ ਬੂਟੇ ਦੀ ਗੱਲ ਕਰੀਏ, ਬੂਟਿਆਂ ਦੀ ਹਾਈਟ ਮਸਾਂ ਹੀ ਹੈ ਜੀ, ਕੋਈ ਲਗਭਗ ਹੋਏਗੀ 4-5 ਫੁੱਟ ਆਪਾਂ ਕਹਿ ਸਕਦੇ ਹਾਂ।
6, 5, 5.5, 6।
5, 5.5 ਫੁੱਟ, ਛੋਟੇ ਛੋਟੇ ਬੂਟੇ ਨੇ ਜੀ। ਤੇ ਆਹ ਬੂਟੇ ਵੇਖ ਸਕਦੇ ਹੋ ਤੁਸੀਂ, ਫੁੱਲ ਫਲ ਨਾਲ ਝੁਕੇ ਪਏ ਨੇ ਜੀ। ਇੱਧਰ ਇੱਕੋ ਟਾਹਣੀ ਦੇ ਨਾਲ ਵੇਖੋ ਜੀ ਕਿੰਨੇ ਕਿੰਨੇ ਫਲ ਨੇ। ਇੱਕ ਨਾ ਵੀਰ ਜੀ, ਇਹ ਦੱਸੋ ਬੂਟਾ ਕਿੰਨੀ ਬਾਈ ਕਿੰਨੀ ਦੂਰੀ ਤੇ ਲਾਉਣਾ ਆਪਾਂ, ਮਤਲਬ ਕਿ ਐਸ ਰੋਡ ਕਿੰਨੀ ਦੂਰੀ ਹੋਵੇ ਤੇ ਦੂਜੇ?
ਇਹ ਜਿਵੇਂ ਲਾਈਨ ਤੋਂ ਲਾਈਨ ਹੋ ਗਈ ਜੀ, ਇਹ ਲਾਣੀ 9 ਫੁੱਟ ਤੇ ਜੀ,
ਅੱਛਾ, ਇਧਰੋਂ ਇੱਧਰ ਨੂੰ 9 ਫੁੱਟ ਵਿਚਾਲੇ ਜਗ੍ਹਾ ਜੀ।
ਤੇ ਬੂਟੇ ਤੋਂ ਬੂਟਾ 6 ਫੁੱਟ,
ਬੂਟੇ ਤੋਂ ਬੂਟਾ ਜਿਵੇਂ ਲਾ ਲਓ ਇਧਰੋਂ ਤੇ ਐਂ ਜੇ ਗਿਣੀਏ ਤੇ 9 ਫੁੱਟ ਹੈ, ਬੂਟੇ ਤੋਂ ਬੂਟਾ ਹੈਗਾ ਜੀ 6 ਫੁੱਟ।
ਚਾਹੇ 7 ਵੀ ਕਰ ਸਕਦੇ ਜੀ।
ਠੀਕ ਹੈ ਜੀ। ਆ ਬਾਕੀ ਆ ਕਟਿੰਗ ਵਗੈਰਾ ਵਧੀਆ ਕਰਕੇ ਬੂਟੇ ਦੀ, ਵੀਰ ਕਹਿੰਦਾ ਹਾਈਟ ਨਹੀਂ ਵਧਣ ਦੇਣੀ ਆਪਾਂ ਜ਼ਿਆਦਾ, ਬੂਟੇ ਦੀ ਹਾਈਟ ਹਿਸਾਬ ਦੀ ਰੱਖਣੀ, ਫਿਰ ਕਟਿੰਗ ਕਰਾਂਗੇ, ਫਿਰ ਟਾਹਣੀਆਂ ਸਾਈਡਾਂ ਨੂੰ ਫੈਲ।
ਛੋਟੇ ਛੋਟੇ ਬੂਟੇ
ਤੇ ਇਹਦੇ ਚੋਂ 2.5 ਲੱਖ ਰੁਪਈਆ ਆਮਦਨ ਹੈ। ਤੇ ਤੁਸੀਂ ਇਹ ਸੋਚੋ ਕਿ ਜਦੋਂ ਬਾਗ ਵੱਡਾ ਹੋ ਜਾਏਗਾ ਤੇ ਕਿੰਨੀ ਆਮਦਨ ਦੇਵੇਗਾ। ਤੇ ਇਹ ਵੀ ਤੇ ਖਰਚਾ ਕਿੰਨਾ ਆ ਜਾਂਦਾ ਕਿੱਲੇ ਤੇ?
ਬਾਗ ਲਾਉਣ ਦਾ
ਬਾਗ ਲਗਾਉਣ ਦਾ ਵੀ ਦੱਸ ਦਿਓ ਤੇ ਮੇਨਟੇਨੈਂਸ ਦਾ ਕੀ, ਖਾਦ ਵਗੈਰਾ ਸਪਰੇਆਂ ਦਾ ਵੀ ਦੱਸ ਦਿਓ ਕਿ ਬਾਗ ਇਹ ਬੂਟੇ ਮੰਗਵਾਏ ਤੁਸੀਂ ਕਿੱਥੋਂ ਸੀਗੇ ਜੀ?
ਇਹ ਅਸੀਂ ਨਾਗਪੁਰ ਤੋਂ ਮੰਗਵਾਏ ਸੀਗੇ। ਉੱਥੇ ਹੈਗੇ Green India Champion Agro Limited nursery ਹੈਗੀ ਹੈ ਜੀ, ਉੱਥੋਂ ਮੰਗਵਾਏ ਸੀਗੇ ਜੀ ਅਸੀਂ ਪੌਦੇ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਇਹ ਕਿੰਨੇ ਦਾ ਬੂਟਾ ਪਿਆ ਸੀ ਤੁਹਾਨੂੰ ਇੱਕ?
ਇਹ ਜੀ ਜਿਵੇਂ ਅਸੀਂ ਇਕੱਠੇ ਮੰਗਵਾਏ ਸੀ, ਕੋਈ ਮੇਰੇ ਹੈਗੇ ਸੀ ਰਿਸ਼ਤੇਦਾਰ, ਉਹਨਾਂ ਨੇ ਵੀ ਲਾਇਆ, ਉਹਨਾਂ ਨੇ ਤਾਂ 10-12 ਕਿੱਲੇ ਲਾਇਆ ਹੈ। ਤੇ ਅਸੀਂ ਫਿਰ ਸਾਰੇ ਜ਼ਿਆਦਾ ਕੁਆਂਟੀਟੀ ਬੂਟੇ ਮੰਗਾਏ ਸੀਗੇ, ਸਾਨੂੰ ਉਦੋਂ ਪਿਆ ਸੀ 60 ਕੁ ਰੁਪਏ ਦਾ ਬੂਟਾ ਜੀ, ਜ਼ਿਆਦਾ ਕੁਆਂਟੀਟੀ 'ਚ।
ਠੀਕ ਹੈ ਜੀ। ਅੱਛਾ ਅੱਛਾ ਅੱਛਾ, ਠੀਕ ਹੈ। ਤੇ ਇਹਦੇ ਹੁਣ ਖਰਚਾ ਆਪਾਂ ਨੂੰ ਸਾਲ ਦਾ ਕਿੰਨਾ ਪੈ ਰਿਹਾ, ਜਿਵੇਂ ਰੇਹ ਸਪਰੇਅ ਦਾ ਲਾ ਲਓ ਜਾਂ ਹੋਰ?
ਅਸੀਂ ਵੈਸੇ ਮੈਂ ਲਗਭਗ ਜਿਵੇਂ ਉਹ ਥੱਲੇ ਜਿੰਨੇ ਵੀ ਪ੍ਰੋਡਕਟ ਪਾ ਰਿਹਾ ਆਰਗੈਨਿਕ IPL ਦੇ ਵਰਤ ਰਿਹਾ ਜੀ।
ਠੀਕ ਹੈ ਜੀ।
ਮੰਨ ਲਓ ਕੋਈ ਦੂਸਰੇ ਪ੍ਰੋਡਕਟ ਕੋਈ ਵੀ ਨਹੀਂ ਵਰਤ ਰਿਹਾ ਮੈਂ, ਜਿੰਨੇ ਉਹ
ਠੀਕ ਹੈ ਜੀ, ਪੈਸਟੀਸਾਈਡ ਨਹੀਂ, ਇਹ ਵੀ ਬਹੁਤ ਵਧੀਆ ਗੱਲ ਹੈ ਕਿ ਇੱਕ ਤਾਂ ਪੈਸਟੀਸਾਈਡ ਦੀ ਵਰਤੋਂ ਘਟੀ, ਜ਼ਮੀਨ ਦੀ ਵੀ ਬਰਬਾਦੀ ਘਟ ਜਾਂਦੀ ਹੈ। ਠੀਕ ਹੈ ਜੀ। ਤੇ ਊਂ ਵੀ ਸਿਹਤ ਨੂੰ ਵੀ ਆਰਗੈਨਿਕ ਚੀਜ਼ ਹੀ ਚੰਗੀ ਹੈ।
ਆਰਗੈਨਿਕ ਹੀ ਅਸੀਂ ਪ੍ਰੋਡਕਟ ਵਰਤ ਰਹੇ ਹਾਂ, ਜਿੰਨੇ ਵੀ ਮੰਨ ਲਓ ਇਹਦੇ ਤੇ ਵਰਤ ਰਹੇ ਹਾਂ ਜੀ।
ਠੀਕ ਹੈ ਜੀ। ਤੇ ਕਿੰਨਾ ਖਰਚਾ ਆ ਜਾਂਦਾ?
ਤੇ ਸਪਰੇਆਂ ਜੀ 3-4 ਤੋਂ ਉੱਪਰ ਹੋ ਹੀ ਜਾਂਦੀਆਂ ਜੀ, ਇੱਕ ਫਰੂਟ ਤੇ 4-5 ਸਪਰੇਆਂ ਤਾਂ ਲੈਂਦਾ ਹੀ ਹੈ ਜੀ। ਜਿਹਦੇ ਵਧੀਆ ਚਮਕ ਚਮਕ ਤਿਆਰ ਕਰਨੀ ਹੈ ਤੇ ਉੱਤੇ ਕੋਈ ਤਾਕਤ ਵਾਲੀਆਂ ਵਗੈਰਾ ਜਿਵੇਂ ਇਹਨੂੰ ਜਿਵੇਂ ਲੋੜ ਹੁੰਦੀ ਹੈ ਜੀ, ਜ਼ਿਆਦਾ ਆਪਣੇ
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ ਜੀ। ਨਿਊਟਰੀਐਂਟਸ ਦੀ ਲੋੜ ਹੁੰਦੀ ਹੈ ਜਾਂ?
ਜ਼ਿਆਦਾ ਜਿਵੇਂ ਤੱਤਾਂ ਦੀ ਹੁੰਦੀ, ਜਿਵੇਂ 12-32-16 ਖਾਦ ਹੋ ਗਈ, ਕੈਲਸ਼ੀਅਮ ਨਾਈਟ੍ਰੇਟ ਹੋ ਗਿਆ, ਜਿਵੇਂ ਟ੍ਰਾਈਕੋਡਰਮਾ ਹੋ ਗਿਆ, ਇਸ ਤਰ੍ਹਾਂ ਜੀ ਇਹ ਤੱਤ ਇਹਨੂੰ ਚਾਹੀਦੇ ਨੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਆਪਾਂ ਕਿੰਨਾ ਖਰਚਾ ਤੁਸੀਂ ਆਈਡੀਆ ਲਾਇਆ ਹੋਏਗਾ, ਸਾਲ ਦਾ ਕਿੰਨਾ ਖਰਚਾ ਆ ਜਾਂਦਾ ਇੱਕ ਏਕੜ ਤੇ?
ਇੱਕ ਅਗਰ ਜੇ ਵਧੀਆ ਜੇ ਸਹੀ ਕਰੀਏ ਤਾਂ ਮੰਨ ਲਓ 30,000 ਕੁ ਰੁਪਈਆ, 30 ਇੱਕ 6 ਮਹੀਨੇ 30,000 ਰੁਪਈਆ ਤੇ 2 ਮਹੀਨੇ ਮੰਨ ਲਓ ਸਾਲ ਦਾ, ਹਾਂਜੀ, ਛਮਾਹੀ ਦਾ 60,000 ਰੁਪਈਆ ਦਾ ਪੂਰਾ ਕਰ।
ਦੋ ਛਮਾਈਆਂ 60,000 ਰੁਪਈਆ ਪੂਰਾ ਖਰਚਾ ਕਰਕੇ ਤੇ ਆਉਂਦਾ ਜੀ। ਠੀਕ ਹੈ।
ਤੇ ਜੇ ਮੰਨ ਕੇ ਚੱਲੋ ਜੇ ਸਾਲ ਦਾ ਬਾਗ ਹੀ ਤੁਹਾਨੂੰ 1 ਲੱਖ ਰੁਪਈਆ ਆਮਦਨ ਦੇਣ ਲੱਗ ਜਾਂਦਾ ਜੀ, ਜਿਵੇਂ ਹੁਣ ਆਹ ਵੀਰ ਦਾ ਬਾਗ 2.5 ਸਾਲਾਂ ਦਾ ਹੋ ਗਿਆ ਹੈ ਤੇ ਇਹਦੇ ਚੋਂ ਕਰੀਬ 2.5 ਲੱਖ ਦੇ ਜੇ ਅਮਰੂਦ ਵਿਕਦੇ ਨੇ ਤੇ ਮਤਲਬ ਕਿ ਆਪਾਂ ਕਹਿ ਸਕਦੇ ਕਰੀਬ ਕਰੀਬ 2 ਲੱਖ ਰੁਪਈਆ ਬਚ ਜਾਂਦਾ ਹੈ। ਜਿਵੇਂ ਜਿਵੇਂ ਬਾਗ ਵੱਡਾ ਹੋਏਗਾ, 35 ਸਾਲ ਇਸ ਬਾਗ ਦੀ ਉਮਰ ਹੈ, ਤੇ ਉਵੇਂ ਉਵੇਂ ਆਮਦਨ ਵੱਧਦੀ ਜਾਏਗੀ। ਆਹ ਤੁਸੀਂ ਬੂਟੇ ਤੁਹਾਨੂੰ ਦਿਖਾ ਹੀ ਰਹੇ ਹਾਂ ਕਿ ਬਹੁਤ ਜ਼ਿਆਦਾ ਇਹਨਾਂ ਤੇ ਫਲ ਲੱਗਾ ਹੋਇਆ ਹੈ, ਠੀਕ ਹੈ ਜੀ, ਤੇ ਫਲ ਦਾ ਸਾਈਜ਼ ਬਹੁਤ ਵੱਡਾ ਹੈ। ਤੇ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਸ਼ੇਅਰ ਕਰ ਦਿਆ ਜੇ, ਤਾਂ ਜੋ ਹੋਰ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਆਹ ਬੂਟੇ ਤੁਸੀਂ ਵੇਖ ਸਕਦੇ ਹੋ, ਛੋਟਿਆਂ ਛੋਟਿਆਂ ਤੇ ਬਹੁਤ ਫਲ ਹੈ। ਤੇ ਕਿ ਇਹ ਆਪਾਂ ਮੇਨ ਵੀਡੀਓ ਬਣਾਈ ਹੈ ਕਿ ਕਈ ਵੀਰ ਕਹਿੰਦੇ ਕਿ ਅਸੀਂ ਖੇਤੀ ਜਿਵੇਂ ਕਣਕ ਝੋਨੇ ਤੋਂ ਇਲਾਵਾ ਕਿ ਕਰੀਏ ਵੀ ਕੀ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਸੁਝਾਅ ਹੈ ਕਿ ਆਹ ਤੁਸੀਂ ਬਾਗਬਾਨੀ ਦਾ ਕਰ ਸਕਦੇ ਹੋ ਤੇ ਵਧੀਆ ਮੁਨਾਫਾ ਲੈ ਸਕਦੇ ਹੋ। ਤੁਹਾਡਾ ਸਭ ਦਾ ਧੰਨਵਾਦ।